ਲਓ ਜੀ, ਅੱਜ ਚੱਲਦੇ ਆਂ ਆਪਾਂ ਫਤਿਹਾਬਾਦ ਤੇ ਨਾਲ ਹੈ ਮੁੰਡਾ ਘਰਾਚੋਂ ਵਾਲਾ ਰਾਜਵਿੰਦਰ ਤੇ ਨਾਲ ਹੈ ਰਣਜੀਤ ਖਾਲਸਾ। ਤੇ ਫਤਿਹਾਬਾਦ ਐਤਵਾਰ ਦੀ ਹੁੰਦੀ ਹੈ ਮੰਡੀ ਤੇ ਤੁਹਾਨੂੰ ਉੱਥੇ ਚੱਲ ਕੇ ਦਿਖਾਉਂਦੇ ਆ ਨਵੇਂ ਨਵੇਂ ਟਰੈਕਟਰ। ਤੇ ਆ ਜਾਓ ਕਰਾ, ਚੱਲਦੇ ਆਂ ਫਤਿਹਾਬਾਦ। ਕਿਉਂ ਰਾਜਵਿੰਦਰ?
ਵਧੀਆ ਪੁੱਤਰਾ, ਵਧੀਆ।
ਚੱਲੀਏ ਫਿਰ?
ਚਲੋ ਬਈ।
ਫਤਿਹਾਬਾਦ ਪਹੁੰਚ ਚੁੱਕੇ ਹਾਂ ਹੁਣ ਆਪਾਂ ਬਈ। ਫਤਿਹਾਬਾਦ ਦੇ ਆ ਗਏ ਕੋਲੇ, ਪੁਲ ਦੇ ਕੋਲੇ ਪਹੁੰਚ ਗਏ। ਕਿਉਂ ਖਾਲਸਾ, ਪਹੁੰਚ ਗਏ?
ਹਾਂਜੀ, ਪਹੁੰਚ ਗਏ।
ਤੇ ਤੁਹਾਨੂੰ ਦਿਖਾਉਂਦੇ ਆ ਅੱਗੇ ਟਰੈਕਟਰ ਟਰੂਟਰ ਦਿਖਾਉਂਦੇ ਆ ਚੱਲ ਕੇ ਮੰਡੀ 'ਚ ਕੀ ਰੇਟ ਰੂਟ ਆ, ਕੀ ਕੁਝ ਚੱਲਦਾ, ਕਿਵੇਂ ਕੁਝ ਹੈਗਾ, ਕੀ ਭਾਅ ਭੂਆ, ਮੰਡੀ ਮੰਦੀ ਆ ਜਾਂ ਉਹਦੇ ਆਖਣ ਨੂੰ ਚੰਗੀ ਆ। ਕਿਉਂ ਰਾਜਵਿੰਦਰ? ਇਹ ਪੁਲ ਦੇ ਕੋਲੇ ਆ ਗਏ ਤੇ ਆਪਾਂ ਗੱਡੀ ਬਾਹਰ ਬਾਹਰ ਦੀ ਕੱਢ ਲਓ ਹਨਾ। ਤੇ ਬਾਹਰ ਬਾਹਰ ਦੀ ਕੱਢ ਲੈਂਦੇ ਆ ਗੱਡੀ, ਐਂ ਦੀ ਵੀ ਆਇਆ ਜਾਂਦਾ ਤੇ ਐਂ ਦੀ ਵੀ ਆਇਆ ਜਾਂਦਾ। ਤੇ ਫਤਿਹਾਬਾਦ ਪਹੁੰਚ ਚੁੱਕੇ ਹੁਣ ਆਪਾਂ।
ਚੜ੍ਹਦੇ ਆਪਾਂ ਦਿੱਲੀ ਵਾਲੀ ਰੋਡ।
ਹਾਂ, ਹੁਣ ਆਪਾਂ ਤੁਹਾਨੂੰ ਚੱਲ ਕੇ ਅੱਗੇ ਦਿਖਾਵਾਂਗੇ ਟਰੈਕਟਰ, ਕੀ ਰੇਟ ਆ, ਕੀ ਭਾਅ ਹੈ, ਸਾਰੇ ਟਰੈਕਟਰ ਦਿਖਾਵਾਂਗੇ ਤੁਹਾਨੂੰ। ਘੱਟੋ ਘੱਟ 30-35 ਟਰੈਕਟਰ ਤਾਂ ਤੁਹਾਨੂੰ ਦਿਖਾਵਾਂਗੇ। ਫਤਿਹਾਬਾਦ ਮੰਡੀ ਦਾ ਭਾਅ ਦਿਖਾਵਾਂਗੇ ਤੁਹਾਨੂੰ ਕਿੰਨਾ ਕਾ। ਤੇ ਆ ਜਾਓ ਫਿਰ, ਚੱਲਦੇ ਹਾਂ ਆਪਾਂ ਮੰਡੀ 'ਚ। ਲਓ ਜੀ, ਫਤਿਹਾਬਾਦ ਆਪਾਂ ਟਰੈਕਟਰ ਮੰਡੀ 'ਚ ਪਹੁੰਚ ਚੁੱਕੇ ਹਾਂ ਤੇ ਗੱਡੀ ਲਾਤੀ ਮੋੜ ਕੇ ਤੇ ਟਰੈਕਟਰ ਹੀ ਟਰੈਕਟਰ ਖੜਿਆ ਭਰਾ ਮੇਰੇ। ਦੇਖੋ, ਆਹ ਖੜਾ ਜੌਂਡੀਅਰ 5310, ਟਰੈਕਟਰ ਹੀ ਟਰੈਕਟਰ ਖੜਿਆ। ਇੱਥੇ ਤਾਂ ਜੌਂਡੀਅਰ ਹੀ ਹੁੰਦੇ ਆ, ਇੱਧਰ ਜੌਂਡੀਅਰ ਹੀ ਹੁੰਦੇ ਆ। ਤੇ ਕਿਤੇ ਮਰਜ਼ੀ ਲਾ ਦੇ ਦੇਖ ਕੇ ਸਾਈਡ ਜੀ।
ਕੋਲੇ ਮਾਰਦੇ ਕਰਾਂ ਕਿ ਨਹੀਂ?
ਹਾਂ, ਕੋਲੇ ਲਾ ਦੇ ਕਰ। ਇਹ ਵੇਖੋ, ਟਰੈਕਟਰ ਹੀ ਟਰੈਕਟਰ, ਟਰੈਕਟਰ ਹੀ ਟਰੈਕਟਰ। ਤੇ ਪਹਿਲਾਂ ਦੇ ਦਈਏ ਆਪਾਂ ਪੇਮੈਂਟ, ਹਨਾ?
ਹੋਰ, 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 ਹੋਰ।
ਤੇ ਫੇਰ ਆਪਾਂ ਕਿਤੇ ਮਰਜ਼ੀ ਘੁੰਮੀ ਫਿਰੀਏ।
ਇਹਦੀ ਫੜਾਈ ਕਿ ਉਹਦੇ ਫੜਾਈ ਪਹਿਲਾਂ ਬਈ?
ਕਿਸੇ ਦੀ ਫੜਾ ਦੇ।
ਇੱਧਰ ਆ ਜਾ, ਇਹਦੇ ਕੋਲ ਹੀ ਆ ਜਾ। ਨਾਲੇ ਪੀਵਾਂਗੇ ਚਾਹ।
ਇਹ ਫੜਾਈ ਉਹਦੇ, ਮੈਂ ਕਿਹਾ ਪੇਮੈਂਟ ਉਹਦੀ ਵਾਹਵਾ ਹੈ।
ਦੇਖ ਲੈ, ਅਗਲੇ ਨੂੰ ਫੜਾਇਆ ਨਾ ਪਹਿਲਾਂ। ਪਹਿਲਾਂ ਅਗਲੇ ਵਾਲੇ ਦੀ ਪੇਮੈਂਟ ਕਰਾਈਏ, ਫਿਰ ਇਹਦੀ ਕਰਾਂਗੇ ਪੇਮੈਂਟ ਆਪਾਂ ਮੁੜ ਕੇ। ਤੇ ਫਿਰ ਦਿਖਾਉਣਾ ਤੁਹਾਨੂੰ ਟਰੈਕਟਰ। ਐਂ ਚੱਲਦੇ ਆ ਹੁੱਕੇ ਇੱਥੇ। ਚੱਲਦੇ ਨਾ ਹੁੱਕੇ। ਹਾਂ। ਤੂੰ ਸੁੱਤਾ ਲਾ ਕੇ ਦਿਖਾ ਮੈਨੂੰ, ਫਿਰ ਮੈਂ ਦੇਖਦਾ। ਸੁੱਤਾ ਲਾ ਇੱਥੇ। ਪਿੱਤਲ ਦਾ ਇਹ ਸਾਰਾ। ਸੁਣ ਕੇ ਪਾਣੀ 'ਚ ਧੂੰਆਂ ਆਉਂਦਾ ਨਹੀਂ, ਕਹਿੰਦਾ ਢੋਲੇ ਦੀਆਂ ਦਾ ਸਰੀਰ ਦਾ ਕੀ ਸੁਣਿਆ?
ਕੋਈ ਕੋਈ ਝਾਲਦਾ ਇਹਦਾ ਸੂਤਾ।
ਉਹ ਹੈ, ਦੇਖ। ਐਂ ਚੱਲਦਾ ਹੈ ਪਿੱਤਲ ਦਾ। ਲਓ ਬਾਬਾ ਦੇਖ। ਮੰਨ ਗਿਆ। ਉਰੇ ਨੂੰ ਵੀ ਕਰਦੇ ਇੱਧਰ ਰਾਜਵਿੰਦਰ ਕਰੀ। ਲਓ ਜੀ, ਨਹੀਂ ਕਰੋ ਪੇਮੈਂਟ।
ਉਹ ਚੱਲਦਾ ਸਾਡੇ ਕੋਲ।
ਪੇਮੈਂਟ ਕਰੀਏ ਨਾ।
ਹਾਂ।
ਪੇਮੈਂਟ ਕਰੀ ਜਾਂਦੇ ਆ ਬਾਈ।
ਹਾਂ, ਹਾਂ।
ਤੇ ਇਹ ਤੋਂ ਬਾਅਦ ਦੇਖਦੇ ਆ ਕੋਈ ਟਰੈਕਟਰ ਟਰੂਟਰ। ਤੇ ਪਹਿਲਾਂ ਵਾਲੇ ਟਰੈਕਟਰ ਦੀ ਪੇਮੈਂਟ ਕਰਤੀ ਬਾਈਆਂ ਨੂੰ। ਤੇ ਗਿਆਨੀ ਸਾਹਿਬ ਬਣਾਈ ਜਾਂਦੇ। ਤੇ ਰਾਜਵਿੰਦਰ ਬੈਠ ਫਿਰ।
ਹੈਂ?
ਤੇ ਆਪਣਾ ਉਹ ਟਰੈਕਟਰ ਦੀ ਵੀ ਕਰਾਈ ਹੁਣ।
ਉਧਰ ਚੱਲਦੇ ਆ ਬਸ।
ਹੈਂ?
ਉਧਰ ਚੱਲਦੇ ਆ।
ਤੇ ਫਿਰ ਤੁਹਾਨੂੰ ਦਿਖਾਉਣਾ ਟਰੈਕਟਰ ਟਰੂਟਰ। ਤੇ ਆਜੋ ਕਰਾਂ, ਉਦੋਂ ਬਾਅਦ ਟਰੈਕਟਰ ਦਿਖਾਉਣਾ।
ਦੂਜੇ ਟਰੈਕਟਰ ਦੀ ਪੇਮੈਂਟ ਕਰਤੀ ਤੇ ਹੁਣ ਰਾਜਵਿੰਦਰਾ ਕਿਹੜੇ ਦੀ ਰਹਿ ਗਈ?
ਹੁਣ ਤਾਂ ਬਸ ਗਾਹਾਂ ਕੋਈ ਕਰਮਾਂ 'ਚ ਦੇਖਦੇ ਆ ਅੱਗੇ ਕਿਹੜਾ, ਉਹਦੀ ਰਹਿ ਗਈ ਹੁਣ ਤਾਂ।
ਲਓ ਜੀ, ਦੂਜੇ ਟਰੈਕਟਰ ਦੀ ਪੇਮੈਂਟ ਕਰਤੀ ਤੇ ਬਾਈ ਗਿਣੀ ਜਾਂਦੇ ਆ ਤੇ ਫਿਰ ਦੇਖਦੇ ਆ ਕੋਈ ਹੋਰ ਟਰੈਕਟਰ ਅੱਗੇ, ਤੇ ਇਹ ਤੋਂ ਬਾਅਦ ਤੁਹਾਨੂੰ ਦਿਖਾਉਣਾ ਟਰੈਕਟਰ।
ਇਹ ਰੇਟਰਾਂ ਦੇ
ਹਾਂ ਖੜਾ ਭਰਾ ਮੇਰੇ 65 EPI farm, tyre ਦੇਖੋ ਬੜੇ ਚੌੜੇ ਟਾਇਰ ਆ ਯਾਰ। 8 ਮਾਡਲ ਹੈ ਤੇ 2,30,000 ਬਾਈਆਂ ਦੀ ਡਿਮਾਂਡ ਆ। ਤੇ ਇਧਰ ਆ ਗਿਆ ਫਾਰਮ 60, ਫਾਰਮ 60 ਆ ਗਿਆ, 2,75,000 ਡਿਮਾਂਡ ਆ, 10 ਮਾਡਲ। ਇਹ ਹੈ 735, 2010 ਮਾਡਲ, 2,60,000। ਇੱਧਰ ਆ ਗਿਆ ਭਰਾ ਮੇਰੇ 2021 ਮਾਡਲ, 4,80,000 ਦਾ, DI Sonalika 50 ਵਾਲਾ। 430, 2000 ਮਾਡਲ, 1,25,000 ਦਾ। ਇੱਧਰ ਆ ਗਿਆ ਫਾਰਮ 60 EPI, 21 model ਹੈ, 6.5 ਲੱਖ ਡਿਮਾਂਡ ਆ ਬਾਈਆਂ ਦੀ। ਇੱਧਰ ਆ ਗਿਆ ਫਾਰਮ 60, 11 ਮਾਡਲ, 3,45,000 ਦਾ। ਫਾਰਮ 60 ਟਾਇਰਾਂ ਟੂਰਾਂ ਦਾ ਸੋਹਣਾ। ਇੱਧਰ ਫੇਰ ਫਾਰਮ 60 ਆ ਗਿਆ, ਇਹਦੇ ਰੇਟ ਰੂਟ ਨਹੀਂ ਮਿਲਿਆ ਲਿਖਿਆ। ਇੱਧਰ ਆ ਗਿਆ 265, ਰੇਟ ਇਹ ਤੇ ਵੀ ਨਹੀਂ ਲਿਖਿਆ, ਢਾਇਆ ਪਿਆ, ਪਤਾ ਨਹੀਂ ਤਾਂ ਸੇਲ ਹੋ ਗਿਆ ਇਹ। ਇੱਧਰ ਆ ਗਿਆ ਪਾਵਰ ਟਰੈਕ, 21 ਮਾਡਲ ਆ, 4,85,000 ਬਾਈਆਂ ਡਿਮਾਂਡ ਆ, ਪਾਵਰ ਸਟੀਅਰਿੰਗ ਆ, ਘੈਂਟ ਚੀਜ਼ ਆ। ਇਧਰ ਆ ਗਿਆ 744, 22 ਮਾਡਲ, 6,25,000 ਦਾ, ਨਵੇਂ ਟਾਇਰ ਚਾਰੇ। ਇੱਧਰ ਆ ਗਿਆ ਭਰਾ ਮੇਰੇ 3630 ਸੁਪਰ ਪਲੱਸ, 22 ਮਾਡਲ, 790 ਦਾ। ਫਾਈਬਰ ਵਾਲੀ ਛਤਰੀ ਛਤਰੀ ਲੱਗੀ ਆ, ਪੂਰਾ ਘੈਂਟ ਟਰੈਕਟਰ ਆ। ਇੱਧਰ ਆ ਗਿਆ ਸੋਨਾਲੀਕਾ 750 ਵਾਲਾ, ਡਿੱਕ ਡੁੱਕ ਲੱਗਿਆ, ਘੈਂਟ ਗੱਲਬਾਤ ਆ, ਪੂਰਾ ਘੈਂਟ ਆ। 5,60,000 ਡਿਮਾਂਡ ਆ, 20 ਮਾਡਲ ਆ, ਟੈਂਕੀ ਟੂੰਕੀ ਮੂਹਰੇ ਵੀ ਲੱਗੀ ਆ ਪੂਰੀ ਜ਼ਬਰਦਸਤ।
ਹਾਂ, ਅੱਗੇ 3630 ਦਾ ਰੇਟ ਨਾ ਦਿਖਾਈ ਯਾਰ, ਬੰਦ ਕਰ।
ਤੇ ਇਹ ਤੋਂ ਬਾਅਦ ਆ ਗਿਆ 3630 ਆਲ ਰਾਊਂਡਰ,
ਇਹ ਲੈਣਾ ਨਹੀਂ 36 ਦਾ।
ਸਾਰਾ ਰੰਗ ਹੋਇਆ ਇਹ, ਡਿਮਾਂਡ ਹੈ ਲਿਖੀ ਨਹੀਂ ਤੇ। ਇੱਧਰ ਆ ਗਿਆ ਫਾਰਮ, ਇਹਦੇ ਵੀ ਡਿਮਾਂਡ ਨਹੀਂ ਲਿਖੀ। ਇੱਧਰ ਆ ਗਿਆ ਫਾਰਮ 45, ਫਾਰਮ 45 ਆ ਗਿਆ 21 ਮਾਡਲ, 5,72,000 ਦਾ। ਇੱਧਰ ਆ ਗਿਆ 855, 2017 ਮਾਡਲ ਹੈ, 5,70,000 ਡਿਮਾਂਡ ਆ। ਬੈਂਪਰ ਬੁੰਪਰ ਘੈਂਟ ਲੱਗਿਆ, ਨਾਲੇ ਟੈਂਕੀ ਆ ਨਾਲੇ ਬੈਂਪਰ ਆ, ਪੂਰੇ ਘੈਂਟ ਟਰੈਕਟਰ, ਅਪੋਲੋ ਦੇ ਟਾਇਰ ਆ, ਪੂਰਾ ਘੈਂਟ। ਇੱਧਰ ਆ ਗਿਆ 750 ਸੋਨਾਲੀਕਾ, 14 ਮਾਡਲ, 4.5 ਲੱਖ ਦਾ, ਨਵੇਂ ਟਾਇਰ ਚਾਰੇ।
ਇੱਧਰ ਆ ਗਿਆ ਭਾਈ 6565 DI AC 2019 model, 3,90,000 ਦਾ। ਇੱਧਰ ਆ ਗਿਆ ਸੁਪਰ ਪਲੱਸ 21 ਮਾਡਲ, 6,90,000। ਤੇ ਇੱਧਰ ਆ ਗਿਆ ਸੋਨਾਲੀਕਾ, 2003 ਮਾਡਲ ਆ ਮੈਨੂੰ ਲੱਗਦਾ, 1,55,000 ਡਿਮਾਂਡ ਆ। ਇੱਧਰ ਆ ਗਿਆ ਪਾਵਰ ਟਰੈਕ ਫੇਰ 17 ਮਾਡਲ, 435 ਦਾ। ਇੱਧਰ ਆ ਗਿਆ ਫਾਰਮ 50, 97 ਮਾਡਲ, 1,30,000 ਦਾ। ਇੱਧਰ ਆ ਗਿਆ ਆਇਸ਼ਰ 21 ਮਾਡਲ, 7 ਮਾਡਲ ਆ, 1 ਲੱਖ 21, ਪਤਾ ਨਹੀਂ ਕਿੰਨਾ ਲਿਖਿਆ, 1,40,000 ਦਾ। ਘੈਂਟ ਘੈਂਟ ਟਰੈਕਟਰ ਆ, ਪੂਰੇ ਸੋਹਣੇ ਟਰੈਕਟਰ ਆ। ਤੇ ਇੱਧਰ ਆ ਗਿਆ ਭਰਾ ਮੇਰੇ 2007 ਮਾਡਲ, 1,85,000 ਦਾ, 265। ਘੈਂਟ ਘੈਂਟ ਟਰੈਕਟਰ ਆ, ਸਾਰੇ ਤੁਹਾਨੂੰ ਟਰੈਕਟਰ ਦਿਖਾਵਾਂਗੇ। ਤੇ ਅੱਗੇ ਆ ਗਿਆ DI 265, 2007 model, 1,68,000 ਦਾ। ਆ ਕਿਹੜਾ ਆ ਗਿਆ 25 ਬਾਈ?
ਇਹ ਆ ਗਿਆ HMT।
25 ਬਾਈ ਆ।
ਹਾਂ, ਜੈਨੂਅਨ ਟਰੈਕਟਰ ਜਮਾ ਸਾਰਾ ਓਰੀਜਨਲ ਵਾਲਾ।
ਸਾਰਾ ਓਰੀਜਨਲ ਆ।
ਸਾਰਾ ਓਰੀਜਨਲ ਵਾਲਾ।
ਹਾਂ, ਇਹਦਾ ਰੇਟ ਰੂਟ ਲਿਖਿਆ ਨਹੀਂ ਯਾਰ।
ਰੇਟ ਲਿਖਣ ਦੀ ਇਹਦਾ ਮੁੱਲ ਹੀ ਹੈ ਨਹੀਂ ਕੋਈ, ਇੰਨਾ ਜੈਨੂਅਨ ਟਰੈਕਟਰ।
ਸਹੀ ਗੱਲ ਹੈ।
ਜੈਨੂਅਨ ਬਾਈ ਨੇ ਜਮਾ।
ਇੱਧਰ ਆ ਗਿਆ ਫਾਰਮ 39, ਫਾਰਮ 39 ਦਾ ਵੀ ਰੇਟ ਨਹੀਂ ਲਿਖਿਆ ਇਹਦਾ। ਇੱਧਰ 735 ਦਾ ਵੀ ਰੇਟ ਨਹੀਂ ਲਿਖਿਆ ਸਮਾਰ ਕੇ ਵੀ। ਇੱਧਰ ਲਿਖਿਆ ਪਿਆ 10 ਮਾਡਲ ਆ, 2,30,000 ਡਿਮਾਂਡ ਹੈ ਇਹਦੀ। ਇੱਧਰ ਆ ਗਿਆ ਫਾਰਮ 45, 9 ਮਾਡਲ, 2,55,000। ਇੱਧਰ ਆ ਗਿਆ ਫਾਰਮ 60। ਘੈਂਟ ਘੈਂਟ ਟਰੈਕਟਰ ਨਾਲ ਅੱਗੇ ਚੱਲ ਕੇ ਤੁਹਾਨੂੰ ਹੋਰ ਦਿਖਾਉਂਦੇ ਆ, ਤੇ ਵੀਡੀਓ ਨਾਲ ਬਣੇ ਰਹੋ। ਲਓ ਜੀ, ਆਹ ਖੜਾ ਇੱਕ 744, 5,35,000 ਦਾ, 20 ਮਾਡਲ, ਨਵੇਂ ਟਾਇਰਾਂ 'ਚ ਆ, ਪੂਰਾ ਘੈਂਟ ਟਰੈਕਟਰ ਹੈ ਜੀ। ਇੱਧਰ ਖੜਾ 265 ਮਹਿੰਦਰਾ DI, 2018 model, 3 lakh ਦਾ ਪੂਰੇ, 2018 ਮਾਡਲ ਆ, ਪੂਰਾ ਘੈਂਟ ਟਰੈਕਟਰ ਆ। ਫਾਰਮ 60 ਚੈਂਪੀਅਨ ਫਾਰਮ, 275 ਦਾ, 12 ਮਾਡਲ। ਪੂਰੇ ਘੈਂਟ ਘੈਂਟ ਟਰੈਕਟਰ ਖੜੇ ਨੇ ਭਰਾ ਮੇਰੇ। ਇੱਧਰ ਖੜਾ ਜੌਂਡੀਅਰ 5065 ਈ ਹੈ ਓਏ, ਕਿੰਨੇ ਦਾ?
5,50,000।
550, 5.5। ਕਿਹੜਾ ਮਾਡਲ ਹੈ?
13 ਮਾਡਲ।
13 ਮਾਡਲ। ਇੱਧਰ ਖੜਾ 605 ਅਰਜਨ DI, 5,90,000। ਘੈਂਟ ਘੈਂਟ ਟਰੈਕਟਰ ਖੜੇ ਨੇ ਯਾਰ, ਜਿੰਨੇ ਮਰਜ਼ੀ ਲੈ ਜਾਓ। ਤੇ ਵੀਡੀਓ ਚੰਗੀ ਲੱਗੀ ਤੇ ਦੱਬ ਕੇ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਓਕੇ ਭਰਾ, ਧੰਨਵਾਦ, ਜਿਉਂਦੇ ਵਸਦੇ ਰਹੋ।